ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਦਾ, ਮੈਂ ਰਮਨ ਕਪਿਲਾ ਤੇ ਮੇਰੇ ਸਾਥੀ
ਗੁਰਵਿੰਦਰ ਸਿੰਘ।
ਨਿੱਘਾ ਸਵਾਗਤ ਕਰਦੇ ਹਾਂ। ਅੱਜ ਮਾਤਾ ਗੁਜਰੀ ਕਾਲਜ ਦੇ ਵਿੱਚ ਦੋ ਹਜ਼ਾਰ ਵੀਹ ਇੱਕੀ ਸੈਸ਼ਨ ਦੀ ਕਨਵੋਕੇਸ਼ਨ ਸੀ, ਤਾਂ ਜਿਸ ਦੇ ਵਿੱਚ ਵਿਦਿਆਰਥੀਆਂ ਨੂੰ ਡਿਗਰੀ ਪ੍ਰਦਾਨ ਕੀਤੀ ਗਈ। ਵਿਦਿਆਰਥੀਆਂ ਨੂੰ ਡਿਗਰੀਆਂ ਮਿਲੀਆਂ ਨੇ, ਤਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਕਿੰਨੀ ਕੁ ਖੁਸ਼ੀ ਹੈ ਇਸ ਡਿਗਰੀ ਮਿਲਣ ਤੇ। ਆਓ ਕਰਦੇ ਹਾਂ ਗੱਲਬਾਤ। ਤਾਂ ਸਾਡੇ ਨਾਲ ਹੁਣ ਜੁੜ ਚੁੱਕੇ ਨੇ ਜਿਨ੍ਹਾਂ ਨੂੰ ਇਸ ਕਨਵੋਕੇਸ਼ਨ ਤੇ ਡਿਗਰੀ ਮਿਲ ਚੁੱਕੀ ਹੈ, ਤਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਨਾਮ?
ਗੁਰਲੀਨ ਕੌਰ।
ਤਾਂ ਤੁਹਾਨੂੰ ਅੱਜ ਡਿਗਰੀ ਮਿਲੀ ਹੈ, ਤਾਂ ਕਿਵੇਂ ਦਾ ਮਾਣ ਮਹਿਸੂਸ ਹੋ ਰਿਹਾ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਕਿਉਂਕਿ ਇੱਥੇ ਤੱਕ ਪਹੁੰਚਣ ਤੇ ਪੇਰੈਂਟਸ ਤੇ ਟੀਚਰਸ ਦਾ ਬਹੁਤ ਵੱਡਾ ਰੋਲ ਹੁੰਦਾ ਕਿ ਵੈਸੇ ਵੀ ਅੱਜ ਕੱਲ੍ਹ ਜੇ ਆਪਾਂ ਗੱਲ ਕਰੀਏ ਤਾਂ ਬਹੁਤਿਆਂ ਪਿੰਡਾਂ ਦੇ ਵਿੱਚ ਹਜੇ ਤੱਕ ਇਹ ਸੁਪਨਾ ਵੀ ਕੁੜੀਆਂ ਬਾਹਰ ਪੜ੍ਹਨ ਨਹੀਂ ਜਾ ਰਹੀਆਂ। ਜੇ ਤੁਸੀਂ ਇੱਕ ਐਡੀ ਉਚੇਰੀ ਡਿਗਰੀ ਪ੍ਰਾਪਤ ਕਰ ਰਹੇ ਹੋ ਤਾਂ ਆਪਣੇ ਆਪ 'ਚ ਹੀ ਬਹੁਤ ਮਾਣ ਵਾਲੀ ਗੱਲ ਹੈ ਕਿ ਮੈਂ ਜਿੱਦਾਂ ਕਿ ਮੈਂ ਐਮਐਸਸੀ ਕੈਮਿਸਟਰੀ ਕੀਤੀ ਹੈ, ਸਾਇੰਸ ਡਿਗਰੀ ਕੋਈ ਇੱਦਾਂ ਦੀ ਗੱਲ ਨਹੀਂ ਕਿ ਤੁਸੀਂ ਮਾੜੀ ਮੋਟੀ ਨਾਲ ਤੁਸੀਂ ਕੰਪਲੀਟ ਕਰ ਲੈਂਦੇ ਹੋ।
ਹਾਂਜੀ।
ਉਹਦੇ ਵਿੱਚ ਤੁਹਾਡੇ ਟੀਚਰਸ, ਤੁਹਾਡੇ ਪੇਰੈਂਟਸ, ਤੁਹਾਡੀ ਆਪਣੀ ਮਿਹਨਤ ਦਾ ਬਹੁਤ ਵੱਡਾ ਯੋਗਦਾਨ ਹੁੰਦਾ।
ਤਾਂ ਸੁਣਨ ਚ ਆ ਰਿਹਾ ਵੀ ਤੁਸੀਂ ਇਸੇ ਮਾਤਾ ਗੁਜਰੀ ਕਾਲਜ ਦੇ ਵਿਹੜੇ ਦੇ ਵਿੱਚ ਪੜ੍ਹਾ ਵੀ ਰਹੇ ਹੋ, ਤਾਂ ਪੜ੍ਹੇ ਵੀ ਇੱਥੇ ਆ ਤਾਂ ਪੜ੍ਹਾ ਵੀ ਇੱਥੇ ਹੀ ਰਹੇ ਹੋ, ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ। ਜੀ ਬਿਲਕੁਲ, ਦੇਖੋ ਉਹੀ ਗੱਲ ਹੈ ਵੀ ਜੇ ਤੁਹਾਡੇ ਵਿੱਚ ਥੋੜ੍ਹੀ ਜਿਹੀ ਵੀ ਕਾਬਲੀਅਤ ਹੈ, ਤੁਸੀਂ ਸਟਰਗਲ ਕਰ ਰਹੇ ਹੋ, ਤੁਹਾਡੀ ਮਿਹਨਤ ਬਹੁਤ ਅੱਛੀ ਹੈ, ਤਾਂ ਤੁਹਾਡੇ ਟੀਚਰਸ ਨੂੰ ਵੀ ਪਤਾ ਹੁੰਦਾ ਕਿ ਇਹ ਬੱਚਾ ਅੱਛਾ ਹੈ। ਜਦੋਂ ਸਾਡੀ ਇੰਟਰਵਿਊ ਹੋਈ ਉਦੋਂ ਵੀ ਪ੍ਰਿੰਸੀਪਲ ਸਰ ਨੇ ਬਹੁਤ ਵਧੀਆ ਗਾਈਡ ਕੀਤਾ ਹੈ ਨਾ, ਐਪਰੀਸ਼ੀਏਟ ਕੀਤਾ ਕਿ ਬੱਚਾ ਸਾਡੇ ਇੱਥੇ ਪੜ੍ਹਿਆ ਹੋਇਆ, ਇੱਥੇ ਹੀ ਪ੍ਰੋਫੈਸਰ ਹੈ। ਮੈਨੂੰ ਤਾਂ ਇੱਕ ਇਹ ਮਾਣ ਵਾਲੀ ਗੱਲ ਲੱਗਦੀ ਹੈ ਕਿ ਮੈਨੂੰ ਹੀ ਮੇਰੇ ਕਾਲਜ ਦੇ ਵਿੱਚ ਪ੍ਰੋਫੈਸਰ ਦੀ ਜੋਬ ਕਰਕੇ ਇੱਕ ਬਹੁਤ ਵੱਡਾ ਮਤਲਬ ਇੱਕ ਓਨਰ ਟਾਈਪ ਫੀਲ ਹੁੰਦਾ।
ਤਾਂ ਖੁਸ਼ੀ ਦੀ ਗੱਲ ਵੀ ਹੈ ਕਿ ਟੀਚਰਸ ਵੀ ਨੇ ਇੱਥੇ ਤੇ ਸਟੂਡੈਂਟ ਵੀ ਰਹਿ ਚੁੱਕੇ ਨੇ। ਧੰਨਵਾਦ।
Thank you.
ਮੈਂ ਬੇਟਾ, ਮੇਰੀ ਬੇਟੀ ਨੂੰ ਇੱਥੇ ਡਿਗਰੀ ਮਿਲੀ ਹੈ ਅੱਜ ਬੀਐਸਸੀ ਐਗਰੀਕਲਚਰ ਦੀ, ਉਹਦੀ ਡਿਗਰੀ ਲੈਣ ਆਏ ਸੀ।
ਅੱਛਾ ਜੀ, ਹਾਂਜੀ।
ਹਾਂਜੀ।
ਬਹੁਤ ਮਾਣ ਹੁੰਦਾ ਹੋਊਗਾ ਹੈ ਨਾ ਕਿ ਕੋ ਕਿ ਬੱਚਾ ਉਰੇ ਪੜ੍ਹ ਕੇ ਕਾਬਲੀਅਤ ਹੋਈ ਹੈ ਹੈ ਨਾ।
ਬਿਲਕੁਲ ਬਿਲਕੁਲ, ਬਹੁਤ ਮਾਣ ਆ ਜੀ।
ਹਾਂਜੀ।
ਇਸ ਕਾਲਜ 'ਤੇ ਵੀ ਮਾਣ ਆ ਕਿ ਇਹਨੇ ਇੰਨੇ ਬੱਚੇ ਵਧੀਆ ਸਟੂਡੈਂਟ ਬਣਾਏ ਆ ਅਤੇ ਕਾਲਜ 'ਤੇ ਵੀ ਬਹੁਤ ਮਾਣ ਆ ਜੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਤੁਸੀਂ ਅੱਗੇ ਆਉਣ ਵਾਲੇ ਜਿਹੜੇ ਬੱਚੇ ਕਾਲਜ ਦੇ ਵਿੱਚ ਪੜ੍ਹਦੇ ਪਏ ਨੇ ਹੈ ਨਾ, ਜਾਂ ਜਿਹੜੇ ਪੜ੍ਹ ਰਹੇ ਨੇ, ਜਿਹੜੇ ਬੱਚੇ ਹੋਰ ਆਉਣਗੇ, ਉਹਨਾਂ ਨੂੰ ਕੀ ਦੇਣਾ ਮੈਸੇਜ ਦੇਣਾ ਚਾਹੋਗੇ?
ਹਾਂਜੀ। ਮੈਂ ਤਾਂ ਉਹਨਾਂ ਬੱਚਿਆਂ ਨੂੰ ਇਹ ਸੁਜੈਸ਼ਨ ਦਿੰਦਾ ਕਿ ਤੁਸੀਂ ਇਸ ਕਾਲਜ 'ਚ ਆਓ, ਅੱਛੀ ਵਿੱਦਿਆ ਲੈ ਕੇ, ਅੱਛੇ ਅਫਸਰ ਬਣ ਕੇ, ਅੱਛੀ ਪੋਜੀਸ਼ਨ ਲੈ ਕੇ ਨਿਕਲੋ ਇੱਥੋਂ।
ਹਾਂਜੀ। ਧੰਨਵਾਦ ਤੁਹਾਡਾ।
Thank you.
ਤਾਂ ਸਾਡੇ ਨਾਲ ਕੁਝ ਹੋਰ ਵਿਦਿਆਰਥੀ ਜੁੜ ਚੁੱਕੇ ਨੇ ਜਿਹੜੇ ਕਿ ਕਨਵੋਕੇਸ਼ਨ ਤੇ ਆਪਣੀ ਡਿਗਰੀ ਪ੍ਰਾਪਤ ਕਰ ਚੁੱਕੇ ਨੇ, ਤਾਂ ਆਪਾਂ ਇਹਨਾਂ ਕੋਲੋਂ ਕਾਲਜ ਦਾ ਐਕਸਪੀਰੀਅੰਸ ਤੇ ਇਹਨਾਂ ਦਾ ਕੋਰਸ ਕਿਹੜਾ ਸੀਗਾ ਤੇ ਇਹਨਾਂ ਨੂੰ ਅੱਜ ਕਿਹੜੀ ਡਿਗਰੀ ਮਿਲੀ, ਆਪਾਂ ਉਹਨਾਂ ਬਾਰੇ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਸੁਰਭੀ।
ਤਾਂ ਤੁਹਾਡਾ ਕੋਰਸ ਸੀਗਾ ਜਿਹੜਾ ਤੁਹਾਨੂੰ ਡਿਗਰੀ ਮਿਲੀ, ਕਿਹੜਾ ਕੋਰਸ ਸੀਗਾ ਤੁਹਾਡਾ?
ਮੈਂ ਕੀਤੀ ਹੈ Masters in Journalism and Mass Communication.
Journalism ਬਾਰੇ ਕੀ ਕਹਿਣਾ ਚਾਹੋਗੇ?
ਜਰਨਲਿਜ਼ਮ ਐਂਡ ਮਾਸ ਕਮਿਊਨੀਕੇਸ਼ਨ ਇੱਕ ਐਵੇਂ ਦਾ ਸਬਜੈਕਟ ਹੈ ਜਿਹਦੇ ਵਿੱਚ ਨਾ ਪ੍ਰੈਕਟੀਕਲ ਪੜ੍ਹਾਈ ਬਹੁਤ ਘੱਟ ਕਰਾਈ ਜਾਂਦੀ ਹੈ, ਲੇਕਿਨ ਮਾਤਾ ਗੁਜਰੀ ਕਾਲਜ ਹੀ ਐਵੇਂ ਦਾ ਹੈ ਜਿਸ ਦੇ ਵਿੱਚ ਥਿਅਰੀ ਦੇ ਨਾਲ ਨਾਲ ਪ੍ਰੈਕਟੀਕਲ ਵਰਕ ਤੁਹਾਨੂੰ ਕਾਲਜ ਵਿੱਚ ਹੀ ਸਿਖਾ ਦਿੰਦੇ ਆ। ਤੁਹਾਨੂੰ ਅੱਗੇ ਜਾ ਕੇ ਫੀਲਡ ਦੇ ਵਿੱਚ ਬਿਲਕੁਲ ਵੀ ਪ੍ਰੋਬਲਮ ਨਹੀਂ ਆਉਂਦੀ। ਸਟੂਡੈਂਟਸ ਆਪਣੀ ਬੈਚਲਰਸ ਕੰਪਲੀਟ ਕਰਨ ਤੋਂ ਬਾਅਦ ਵੀ ਔਨ ਏਅਰ ਕੰਮ ਕਰ ਰਹੇ ਨੇ।
ਤਾਂ ਪ੍ਰੈਜ਼ੈਂਟ ਟਾਈਮ ਤੁਸੀਂ ਕੀ ਕਰ ਰਹੇ ਹੋ?
Present time I'm working like a freelancer anchor only.
ਤਾਂ ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਜਰਨਲਿਜ਼ਮ ਕਰਨੀ ਚਾਹੀਦੀ ਹੈ ਜਾਂ ਨਹੀਂ?
ਜਰਨਲਿਜ਼ਮ ਉਹ ਨੌਜਵਾਨ ਕਰਨ ਜਿਨ੍ਹਾਂ ਨੇ ਸੱਚੀ ਇਸ ਟਾਈਮ ਮੀਡੀਆ ਦੇ ਵਿੱਚ ਕੁਝ ਕਰਨਾ ਚਾਹੁੰਦੇ ਨੇ, ਕਿਉਂਕਿ ਵਿਕਾਊ ਮੀਡੀਆ ਬਹੁਤ ਹੈ ਹੁਣ। ਉਹ ਨੌਜਵਾਨ ਜਰਨਲਿਜ਼ਮ ਕਰਨ ਜਿਨ੍ਹਾਂ ਦੇ ਇੱਕ ਸੋਚ ਵੱਖਰੀ ਹੈ, ਜੋ ਇੱਕ ਯੋਗਦਾਨ ਦੇਣਾ ਚਾਹੁੰਦੇ ਹੈ ਸੋਸਾਇਟੀ ਨੂੰ, ਬਸ।
ਤਾਂ ਤੁਸੀਂ ਕੀ ਸੋਚ ਕੇ ਰੱਖੀ ਸੀਗੀ ਜਰਨਲਿਜ਼ਮ?
ਮੈਂ ਜਰਨਲਿਜ਼ਮ ਜਦੋਂ ਰੱਖੀ ਸੀ, ਉਦੋਂ ਕੁਝ ਪ੍ਰੋਫੈਸਰ ਸਾਹਿਬਾਨ ਸਾਡੇ ਕਾਲਜ ਦੇ ਵਿੱਚ ਇੰਨੇ ਕੁ ਮਤਲਬ ਖਾਸ ਸੀ, ਠੀਕ ਹੈ, ਉਹਨਾਂ ਦੀ ਸਿੱਖਿਆ ਕੁਝ ਐਵੇਂ ਦੀ ਖਾਸ ਰਹੀ ਹੈ ਜਰਨਲਿਜ਼ਮ ਨੂੰ ਲੈ ਕੇ, ਜਿਨ੍ਹਾਂ ਨੇ ਸਹੀ ਰਾਹ ਦਿੱਤੀ, ਉਸ ਸਦਕਾ।
ਤਾਂ ਤੁਹਾਡੇ ਫੇਵਰੇਟ ਟੀਚਰ ਕਿਹੜੇ ਸੀਗੇ?
ਮੇਰੇ ਫੇਵਰੇਟ ਟੀਚਰ ਰਹੇ ਨੇ ਪ੍ਰੋਫੈਸਰ ਰੀਨਾ, ਤੇ ਫਿਲਹਾਲ ਹੁਣ ਉਸ ਤੋਂ ਬਾਅਦ professor Hargun sir.
Thank you.
Thank you.
ਸਾਡੇ ਨਾਲ ਕੁਝ ਹੋਰ ਵਿਦਿਆਰਥੀ ਜੁੜ ਚੁੱਕੇ ਨੇ, ਚਲੋ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਕਾਲਜ ਐਕਸਪੀਰੀਅੰਸ ਤੇ ਇਹਨਾਂ ਦੀ ਡਿਗਰੀ ਮਿਲੀ ਹੈ ਇਹਨਾਂ ਨੂੰ ਅੱਜ, ਇਹਦੇ ਬਾਰੇ ਇਹਨਾਂ ਨੂੰ ਕਿੰਨੀ ਕੁ ਖੁਸ਼ੀ ਹੈ, ਇਹਨਾਂ ਬਾਰੇ ਗੱਲ ਕਰ ਸਕਦੇ ਹਾਂ। ਤੁਹਾਡਾ ਨਾਮ ਕੀ ਹੈ?
ਬਲਪ੍ਰੀਤ ਸਿੰਘ ਜੀ।
ਤੁਹਾਡਾ ਜੀ?
ਸੰਦੀਪ ਸਿੰਘ।
ਅੱਜ ਤੁਹਾਨੂੰ ਡਿਗਰੀ ਮਿਲੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਮੈਂ ਖੁਸ਼ੀ ਓ ਖੁਸ਼ੀ ਹੈ ਜੀ ਹੁਣ ਤਾਂ। ਯਕੀਨ ਜਿਹਾ ਨਹੀਂ ਹੋ ਰਿਹਾ ਹੈਗਾ।
ਵਧੀਆ ਗੱਲ ਹੈ।
ਹਾਂਜੀ।
ਤੇ ਹਨਾ ਕਿ ਆਪਾਂ ਕਾਲਜ ਦੇ ਵਿੱਚ ਕਾਫੀ ਟਾਈਮ ਬਾਅਦ ਆਏ ਹੋਵੋਗੇ, ਕਿਹੋ ਜਿਹਾ ਮਾਣ ਮਹਿਸੂਸ ਹੋ ਰਿਹਾ?
ਵੈਸੇ ਤਾਂ ਜੀ ਹੁਣ
ਆਪਣਾ ਆਪਣਾ ਹੀ ਹੈ ਕਾਲਜ।
ਹਾਂਜੀ,
ਛੇ ਛੇ ਕੁ ਮਹੀਨੇ ਬਾਅਦ ਆ ਹੀ ਜਾਈਦਾ, ਇੱਕ ਅੱਧਾ ਗੇੜਾ ਹੁੰਦਾ ਹੀ ਹੈ ਕਾਲਜ 'ਚ।
ਕਾਲਜ ਬੇਗਾਨਾ ਨਹੀਂ ਨਾ।
ਓਕੇ। ਤੁਹਾਡਾ ਵੀ ਕੋਈ ਐਸੀ ਯਾਦ ਹੋਊਗੀ ਜਿਹੜੀ ਤੁਸੀਂ ਦੱਸਣਾ ਚਾਹੁੰਦੇ ਹੋਵੋਗੇ, ਕਾਲਜ ਦਾ ਐਕਸਪੀਰੀਅੰਸ ਹੋਵੇ?
ਹਾਂਜੀ। ਬਸ ਯਾਦ ਤਾਂ ਜੀ ਅਸੀਂ ਥੀਏਟਰ ਕਰਦੇ ਸੀ ਇਕੱਠੇ, ਬਸ ਉਹੀ ਯਾਦਾਂ ਜੀ ਥੀਏਟਰ ਵਾਲੀਆਂ ਸਾਡੀਆਂ।
ਓਕੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤਾਂ ਮਾਤਾ ਗੁਜਰੀ ਕਾਲਜ ਦੇ ਵਿੱਚ ਕਨਵੋਕੇਸ਼ਨ ਦੇ ਨਾਲ ਨਾਲ ਵਿਦਿਆਰਥੀਆਂ ਦੇ ਮਾਤਾ ਪਿਤਾ ਵੀ ਨਾਲ ਆਏ ਨੇ, ਤਾਂ ਮਾਤਾ ਜੀ ਸਾਡੇ ਨਾਲ ਜੁੜ ਚੁੱਕੇ ਨੇ। ਆਪਾਂ ਮਾਤਾ ਜੀ ਨਾਲ ਗੱਲਬਾਤ ਕਰਾਂਗੇ ਕਿ ਬੇਟੀ ਨੇ ਅੱਜ ਡਿਗਰੀ ਹਾਸਲ ਕੀਤੀ ਹੈ ਤੇ ਇਹਨਾਂ ਨੂੰ ਕਿੰਨੀ ਕੁ ਖੁਸ਼ੀ ਹੈ, ਕਿੰਨਾ ਕੁ ਮਾਣ ਹੈ, ਕਿੰਨੀ ਕੁ ਮਾਣ ਵਾਲੀ ਗੱਲ ਹੈ ਕਿ ਮਾਤਾ ਗੁਜਰੀ ਕਾਲਜ ਦੇ ਵਿੱਚੋਂ ਡਿਗਰੀ ਹਾਸਲ ਕੀਤੀ ਹੈ। ਸਤਿ ਸ਼੍ਰੀ ਅਕਾਲ ਆਂਟੀ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ। ਸਵਰਨਜੀਤ ਕੌਰ।
ਤਾਂ ਅੱਜ ਤੁਸੀਂ ਕਾਲਜ ਦੇ ਵਿੱਚ ਆਏ ਹੋ, ਤਾਂ ਤੁਹਾਡੀ ਬੇਟੀ ਨੂੰ ਜਿਹੜੀ ਵੀ ਡਿਗਰੀ ਮਿਲੀ ਹੈ, ਤਾਂ ਤੁਹਾਨੂੰ ਕਿੰਨੀ ਕੁ ਖੁਸ਼ੀ ਹੈ, ਕਿੰਨੀ ਕੁ ਮਾਣ ਵਾਲੀ ਗੱਲ ਹੈ?
ਬਹੁਤ ਖੁਸ਼ੀ ਹੈ, ਬੱਚਾ ਵਧੀਆ ਨੰਬਰਾਂ 'ਤੇ ਡਿਗਰੀ ਪ੍ਰਾਪਤ ਕਰੀ ਹੈ ਇੱਥੋਂ। ਵਧੀਆ ਵਾ ਕਾਲਜ ਦੀ ਪੜ੍ਹਾਈ ਵਧੀਆ।
ਤਾਂ ਤਾਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਅਸੀਂ ਨਾਭੇ ਨੇੜੇ ਪਿੰਡ ਆ ਸਾਡਾ।
ਤਾਂ ਨਾਭੇ ਤੋਂ ਉਰੇ ਪੜ੍ਹਨ ਆਉਂਦੇ ਸੀਗੇ। ਤਾਂ ਕਿਹਾ ਜਾਂਦਾ ਹੈ ਕਿ ਕੁੜੀਆਂ ਨੂੰ ਬਾਹਰ ਨਹੀਂ ਭੇਜਣਾ, ਪੜ੍ਹਨ ਨਹੀਂ ਭੇਜਣਾ, ਤਾਂ ਤੁਹਾਡੀ ਬੇਟੀ ਨੇ ਇੰਨਾ ਵਧੀਆ ਨੰਬਰ ਲਿੱਤੇ ਹੈ ਤਾਂ ਡਿਗਰੀ ਹਾਸਲ ਕੀਤੀ ਹੈ, ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਸਾਡੇ ਜਿਹੜੇ ਆਡੀਅੰਸ ਦੇਖ ਰਹੀ ਹੈ ਉਹਨਾਂ ਨੂੰ ਕਿਆ ਕਹਿਣਾ ਚਾਹੋਗੇ?
ਹਾਂਜੀ। ਬਾਹਰ ਤਾਂ ਠੀਕ ਹੈ, ਪ ਪੜ੍ਹਾਉਣਾ ਪੈਂਦਾ ਬੱਚਿਆਂ ਨੂੰ, ਪੜ੍ਹਨ ਵਾਸਤੇ ਭੇਜਣਾ ਹੀ ਪੈਂਦਾ ਬੱਚਿਆਂ ਨੂੰ ਤਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮਨਵੀਤ ਕੌਰ।
ਤਾਂ ਅੱਜ ਮਾਤਾ ਜੀ ਨਾਲ ਆਏ ਨੇ ਡਿਗਰੀ ਲੈਣ, ਤਾਂ ਕਿੰਨੀ ਖੁਸ਼ੀ ਹੋ ਰਹੀ ਹੈ ਕਿ
ਬਹੁਤ ਖੁਸ਼ੀ ਹੋ ਰਹੀ ਹੈ ਜੀ। ਮੈਨੂੰ ਇਹ ਲੱਗਦਾ ਹੈ ਕਿ ਜੇ ਮੈਂ ਇਕੱਲੀ ਇਸ ਜਗ੍ਹਾ 'ਤੇ ਹੁੰਦੀ ਤਾਂ ਉਸ ਟਾਈਮ ਮੈਨੂੰ ਇੰਨਾ ਮਾਣ ਨਹੀਂ ਸੀ ਫੀਲ ਹੋਣਾ, ਬਟ ਅੱਜ ਜੇ ਮੇਰੇ ਮਾਤਾ ਪਿਤਾ ਮੇਰੇ ਨਾਲ ਨੇ ਤਾਂ ਮੈਨੂੰ ਮੈਨੂੰ ਵਧੀਆ ਲੱਗ ਰਿਹਾ ਕਿ ਉਹਨਾਂ ਨੂੰ ਵੀ ਇਹ ਚੀਜ਼ ਦੇਖਣ ਦਾ ਮੌਕਾ ਮਿਲ ਰਿਹਾ ਕਿ ਅਸੀਂ ਇੱਥੇ ਕਿਵੇਂ ਰਹਿੰਦੇ ਸੀ, ਕਿਵੇਂ ਪੜ੍ਹਦੇ ਸੀ, ਕੀ ਸਾਡਾ ਵਾਤਾਵਰਨ ਸੀ ਇੱਥੇ।
ਤਾਂ
ਹਾਂਜੀ।
ਤਾਂ ਇੰਨੀ ਦੂਰ ਪੜ੍ਹਨ ਆਉਂਦੇ ਸੀਗੇ, ਤਾਂ ਤੁਹਾਨੂੰ ਕਿਹਨੇ ਕਿਹਾ ਸੀਗਾ ਵੀ ਉਸ ਕਾਲਜ 'ਚ ਲੱਗਣਾ, ਵੀ ਮਾਤਾ ਗੁਜਰੀ ਕਾਲਜ 'ਚ ਲੱਗ?
ਕਿਹੜਾ ਕੋਰਸ ਕੀਤਾ ਤੁਸੀਂ?
ਮੈਂ ਐਮ ਬੀ ਏ ਕੀਤੀ ਹੈ ਜੀ। ਹਾਂਜੀ, ਮੈਂ ਪੰਜ ਸਾਲ ਇਸ ਕਾਲਜ ਦੀ ਸਟੂਡੈਂਟ ਰਹੀ ਹਾਂ ਤੇ ਮੇਰੇ ਪਹਿਲਾਂ ਰਿਲੇਟਿਵਸ ਸੀਗੇ ਇਸ ਕਾਲਜ 'ਚ, ਬਟ ਉਸ ਤੋਂ ਬਾਅਦ 'ਚ ਅ, ਜਿਵੇਂ ਮੈਂ ਐਮ ਬੀ ਏ ਕਰਨੀ ਸੀਗੀ ਤਾਂ ਮੇਰਾ ਇਰਾਦਾ ਸੀ ਕਿ ਮੈਂ ਕਾਲਜ ਸ਼ਿਫਟ ਕਰ ਜਾਂ, ਬਟ ਮੇਰੇ ਪੇਰੈਂਟਸ ਨੇ ਵੀ ਇਹ ਗੱਲ ਕਹੀ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਆ, ਹਨਾ, ਇੱਥੇ ਸਾਨੂੰ ਵਧੀਆ ਲੱਗਦਾ, ਸਾਨੂੰ ਮਾਣ ਮਹਿਸੂਸ ਹੁੰਦਾ ਜਦੋਂ ਉਸ ਧਰਤੀ ਤੇ ਪੜ੍ਹਨ ਜਾਂਦੇ ਆ ਜਾਂ ਸਾਡਾ ਕੋਈ ਲਿੰਕ ਆ ਇਸ ਧਰਤੀ ਨਾਲ ਜੁੜਦਾ, ਤਾਂ ਬਹੁਤ ਵਧੀਆ ਲੱਗਿਆ।
Thank you.
Thank you so much.
ਇਹ ਸੀ ਕਨਵੋਕੇਸ਼ਨ ਦੇ ਵਿਦਿਆਰਥੀ ਜਿਨ੍ਹਾਂ ਨਾਲ ਅਸੀਂ ਅੱਜ ਗੱਲਬਾਤ ਕੀਤੀ ਅਤੇ ਵਿਦਿਆਰਥੀਆਂ ਦੇ ਨਾਲ ਨਾਲ ਹੀ ਅਸੀਂ ਉਹਨਾਂ ਦੇ ਮਾਤਾ ਪਿਤਾ ਦੇ ਨਾਲ ਵੀ ਗੱਲਬਾਤ ਕੀਤੀ ਕਿ ਉਹਨਾਂ ਨੂੰ ਕਾਲਜ ਦੇ ਵਿੱਚ ਵਿਦਿਆਰਥੀਆਂ ਨੂੰ, ਉਹਨਾਂ ਦੇ ਬੱਚਿਆਂ ਨੂੰ ਡਿਗਰੀ ਮਿਲਣ ਤੇ ਕਿੰਨੀ ਖੁਸ਼ੀ ਹੋਈ। ਇੱਕ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਮੈਂ ਤੇ ਮੇਰਾ ਦੋਸਤ ਰਮਨ ਕਪਿਲਾ ਨੂੰ ਦਵੋ ਇਜਾਜ਼ਤ। ਧੰਨਵਾਦ।